ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਗਿਆ ਜੀ ਉਹ ਭਾਗਾਂ ਭਰਿਆ ਦਿਨ, ਜਿੱਦਾਂ ਕਹਿੰਦੇ ਹੁੰਦੇ ਆ ਬਈ ਸਫ਼ਰ ਦੀ ਆਪਾਂ ਤਿਆਰੀ ਖਿੱਚਦੇ ਖਿੱਚਦੇ ਅੱਜ ਸਫ਼ਰਾਂ ਤੇ ਜਾਣ ਜੋਗੇ ਹੋ ਗਏ ਫੇਰ ਦੁਬਾਰ ਤੋਂ। ਤੇ ਹੁਣ ਆਪਾਂ ਸਫ਼ਰਾਂ ਤੇ ਜਾਣ ਲਈ ਬਾਪੂ ਬਾਜਾਂ ਮਾਰੀ ਜਾਂਦਾ, ਇੱਕ ਮਿੰਟ ਰੁਕ ਜਾਓ, ਬਾਅਦ ਚ ਕਰਦੇ ਆਂ ਗੱਲ। ਬਾਪੂ ਮਾਰੀ ਜਾਂਦਾ ਸੀ ਬਾਜਾਂ, ਉਸ ਕਰਕੇ ਕੱਟ ਕੇ ਫਿਰ ਦੁਬਾਰ ਤੋਂ ਬਣਾਉਣ ਲੱਗੇ ਕਲਿੱਪ ਆਹ। ਤੇ ਜਿੱਦਾਂ ਦੱਸਿਆ ਤੁਹਾਨੂੰ ਭਾਗਾਂ ਭਰੇ ਵਾਲਾ ਦਿਨ ਆ ਗਿਆ, ਛੱਡਣ ਲੱਗੇ ਆਪਾਂ ਲਗਾਮਾਂ ਘੋੜੇ ਦੀਆਂ, ਤੂਫਾਨ ਦੀਆਂ। ਤੇ ਛੱਡਾਂਗੇ ਕਿੱਧਰ ਨੂੰ ਇਹ ਆਪਾਂ ਅਗਲੀਆਂ ਕਲਿੱਪਾਂ 'ਚ ਤੁਹਾਨੂੰ ਪਤਾ ਲੱਗੇ ਹੀ ਜਾਣਾ ਆ। ਤੇ ਇਸ ਕਰਕੇ ਕਾਹਲੀ ਕਾਹਲੀ 'ਚ ਸਮਾਨ ਸਾਰਾ ਇਕੱਠਾ ਕਰਨਾ ਪਿਆ, ਖੜੇ ਟਾਈਮ ਫੋਨ ਆਇਆ ਆ, ਕਿਉਂਕਿ ਜਿਹੜਾ ਆਪਣਾ ਸਫ਼ਰ ਆ ਇਹ ਇਹ ਆਪਾਂ ਜਿੱਦਾਂ ਜਿਹੜੇ ਆਪਣੇ ਪੁਰਾਣੇ ਭੈਣ ਭਰਾ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਹੀ ਆ, ਆਪਾਂ ਪਹਿਲਾਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਸ਼ੁਰੂ ਕੀਤਾ ਸੀ ਜਦੋਂ ਸਾਈਕਲਿੰਗ ਸ਼ੁਰੂ ਕੀਤੀ ਸੀਗੀ। ਤੇ ਇਸ ਕਰਕੇ ਇਹ ਜਿਹੜਾ ਹੋਣ ਵਾਲਾ ਸਫ਼ਰ ਆ ਇਹ ਵੀ ਉਹਨਾਂ ਥੋੜ੍ਹਾ ਰਿਲੇਟਡ ਹੋ ਜਾਂਦਾ, ਕਿਉਂਕਿ ਉਹ ਵਿੱਚ ਸਟੇਟਾਂ ਆ ਜਾਣੀਆਂ ਆ। ਇਸ ਕਰਕੇ ਆਪਾਂ ਬਿਹਾਰ ਤੱਕ ਤਾਂ ਇੱਕ ਟਰਾਲੇ ਵਾਲਾ ਬਾਈ ਆ, ਮਿੱਤਰ ਆ ਗਗਨਦੀਪ ਭਾਜੀ ਦੇ ਪਿੰਡੋਂ, ਸਰਪੰਚ ਸਾਹਿਬ ਵੀ ਆ ਮੌਕੇ ਦੇ, ਤੇ ਉਹਨਾਂ ਦੀ ਗੱਡੀ ਆ, ਟਰਾਲਾ ਆ, ਤੇ ਉਹਨਾਂ ਨਾਲ ਜਾਵਾਂਗੇ। ਬਾਈਆਂ ਨੇ ਭਰੇ ਆ ਆਲੂ, ਤੇ ਉਹਨਾਂ ਨਾਲ ਹੁਣ ਫੋਨ ਆਇਆ ਆ ਤੇ ਕਹਿੰਦੇ ਬਾਈ ਤਿਆਰ ਰਹਿ, ਗੱਡੀ ਭਰਨ ਲੱਗ ਪਈ ਆ, ਵੀ ਜਿੱਥੇ ਤੈਨੂੰ ਕਹਾਂਗੇ ਉੱਥੇ ਪਹੁੰਚ ਜਾਈਂ। ਮੈਂ ਕਿਹਾ ਕੋਈ ਚੱਕਰ ਨਹੀਂ ਵੀਰੇ। ਇਸ ਕਰਕੇ ਕਾਹਲੀ ਕਾਹਲੀ 'ਚ ਆਪਾਂ ਹੁਣ ਰੈਡੀ ਹੋ ਗਏ ਆ, ਤਿਆਰੀ ਖਿੱਚ ਲਈ ਆ ਤੇ ਘੋੜੇ ਤੇ ਸਮਾਨ ਲੱਦੀਏ ਤੇ ਸਮਾਨ ਲੱਦ ਲਈਏ, ਤੇ ਉਦੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਗੁਰੂ ਘਰ ਦਰਸ਼ਨ ਕਰਨ, ਗੁਰੂ ਚਰਨਾਂ 'ਚ ਹਾਜ਼ਰੀ ਲਵਾਉਣ। ਤੇ ਆ ਜਾਓ, ਪਹਿਲਾਂ ਹੁਣ ਥੋੜ੍ਹੀ ਜਿਹੀ ਕਾਹਲੀ ਜਿਹੀ ਆ, ਸਮਾਂ ਯਾਨੀ ਕਿ ਹੋ ਗਿਆ ਸ਼ਾਮ ਦੇ ਸਾਢੇ ਪੰਜ ਹੋ ਗਏ ਆ, ਤੇ ਇਸ ਕਰਕੇ ਥੋੜ੍ਹੀ ਜਿਹੀ ਹੁਣ ਜਲਦੀ ਆ, ਸਮਾਨ ਦਿੱਤਾ ਸਾਂਭੀਏ ਪਹਿਲਾਂ, ਫਿਰ ਮਿਲਦੇ ਆ ਕਲਿੱਪ ਅਗਲੀ 'ਚ। ਆਪਾਂ ਸੋਚਿਆ ਬਈ ਸਮਾਨ ਸਮੂਨ ਬਾਅਦ 'ਚ ਲੱਦਦੇ ਆਂਗੇ ਘੋੜੇ ਦੇ, ਪਹਿਲਾਂ ਗੁਰੂ ਘਰ ਕਰੇ ਆਈਏ ਦਰਸ਼ਨ। ਤੇ ਆ ਸਾਹਮਣੇ ਕਰੋ ਜੀ ਦਰਸ਼ਨ ਗੁਰੂ ਘਰ ਦੇ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਪਿੰਡ ਰੁੜਕੀ। ਆਇਓ ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ ਤੇ ਲੈ ਕੇ ਗੁਰੂ ਤੋਂ ਥਾਪੜਾ ਫੇਰ ਸਫ਼ਰ ਤੇ ਨਿਕਲਦੇ ਆ।
ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਲਾ ਪਹਿਲਾ। ਤਿਤ ਸਰਵਰੜੈ ਭਈ ਲੇ ਨਿਵਾਸਾ, ਪਾਣੀ ਪਾਉ ਤਿਨਹਿ ਕੀਆ, ਪੰਕਜ ਮੋਹ ਪਗ ਨ ਚਾਲੈ, ਹਮ ਦੇਖਾਂ ਤੈ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ ਨਾਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਰਦਾ ਜਨਮ ਭਇਆ। ਪ੍ਰਣਵਤ ਨਾਨਕ ਤਨ ਕੀ ਸਰਣਾ, ਜਿਨ ਤੂੰ ਨਾਹੀ ਬਿਸਰਿਆ। ਆਸਾ ਮਹਲਾ ਪੰਜਵਾਂ। ਭਈ ਪਰਾਪਤ ਮਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ। ਮਿਲ।
ਲਓ ਫੇ ਮੈਂ ਕਿਹਾ ਹੁਣ ਗੁਰੂ ਘਰ ਚਰਨਾਂ 'ਚ ਲਵਾ ਲਈ ਆਪਾਂ ਹਾਜ਼ਰੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੀਤੀ ਅਰਦਾਸ ਵੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਹੀ ਅੰਗ ਸੰਗ ਸਹਾਈ ਰਹਿ ਕੇ ਤੇ ਦਾਸ ਦੀ ਬਾਂਹ ਫੜ ਕੇ ਸਫ਼ਰ ਫਤਿਹ ਕਰਵਾਉਣਾ। ਤੇ ਹੁਣ ਅੱਡੇ 'ਚ ਆਪਾਂ ਆਏ ਆ ਤੇ ਸੋਚਿਆ ਵੀ ਸਿਮ ਵੀ ਇੱਕ ਜੀਓ ਦੀ ਲੈ ਲੈਂਦੇ ਆ, ਏਅਰਟੈਲ ਤਾਂ ਆਪਣੇ ਕੋਲ ਹੈਗਾ ਹੀ ਆ, ਤੇ ਇੱਕ ਸਿਮ ਜੀਓ ਦੀ ਲੈ ਲੈਂਦੇ, ਕਿਉਂਕਿ ਨੈਟਵਰਕ ਉੱਧਰ ਕਦੀ ਕਿਸੇ ਕੰਪਨੀ ਦਾ ਆਉਂਦਾ ਤੇ ਕਦੀ ਕਿਸੇ ਦਾ, ਕਦੀ ਏਅਰਟੈਲ ਤੇ ਕਦੀ ਜੀਓ। ਲਓ ਫਿਰ ਮੈਂ ਕਿਹਾ ਸਿਮ ਇੱਕ ਜੀਓ ਦੀ ਲੈ ਲੈਂਦੇ ਆ, ਤੇ ਫਾਈਵ ਜੀ ਦੇ ਦੇ ਜੀ ਹਨਾ, ਤੇ ਲਿਖੂ
ਹਾਂਜੀ, ਫਾਈਵ ਜੀ ਹੁੰਦੀ ਸੀ।
ਫਾਈਵ ਜੀ ਹੁੰਦੀ। ਅੱਛਾ, ਇਹ ਵੀ ਹਿਸਾਬ ਆ। ਲਓ ਜੀ, ਆਪਾਂ ਫੇ ਸਿਮ ਲੈ ਆਂਦੀ ਜੀਓ ਦੀ। ਸਿਮ ਲੈ ਕੇ ਨਿਕਲੇ ਤੇ ਬਾਹਰ ਇਦਾਂ ਦਾ ਹੋ ਗਿਆ ਹਨੇਰਾ ਹਨੇਰਾ ਜਿਹਾ। ਤੇ ਆਹ ਪਿੰਡ ਰੁੜਕੀ ਦਾ ਦੱਦ ਰੁੜਕੀ ਪੱਤੀ ਦਾ ਦਰਵਾਜ਼ਾ। ਆ ਜਾ ਹੁਣ ਪਹਿਲਾਂ ਘੋੜੇ ਤੇ ਜਾ ਕੇ ਘਰ ਜਾ ਕੇ ਸਮਾਨ ਲੱਦੀਏ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ, ਜਿੰਨਾ ਵੀ ਆਪਣਾ ਯੂਟਿਊਬ ਪਰਿਵਾਰ ਆ ਜੀ। ਇੱਕ ਵਾਰੀ ਫੇਰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਇਦਾਂ ਹੋ ਗਈ ਜੀ, ਰਾਤੀ ਆਪਾਂ ਨੂੰ ਜਦੋਂ ਆਪਾਂ ਤੁਰਨਾ ਸੀਗਾ ਇੱਥੋਂ ਪਿੰਡੋਂ ਸਾਢੇ ਕੁ ਨੌ ਵਜੇ ਦਸ ਵਜੇ ਦੇ ਵਿੱਚ ਵਿੱਚ ਫੋਨ ਆਇਆ ਆਪਾਂ ਡਰਾਈਵਰ ਵੀਰ ਦਾ, ਤੇ ਬਾਈ ਕਹਿੰਦਾ ਯਾਰ ਟਾਈਮ ਲੱਗ ਜਾਣਾ ਸਾਨੂੰ ਇੱਥੇ, ਜਿੱਥੋਂ ਉਹ ਗੱਡੀ ਲੋਡ ਕਰਨ ਗਏ ਸੀਗੇ। ਤੇ ਮੈਂ ਕਿਹਾ ਬਾਈ ਫੇਰ ਵੀ ਕਿੰਨਾ ਕੁ? ਕਹਿੰਦਾ ਯਾਰ ਬਾਰਾਂ ਵੀ ਵੱਜ ਸਕਦੇ ਆ, ਗਿਆਰਾਂ, ਬਾਰਾਂ, ਇੱਕ ਵੀ ਵੱਜ ਸਕਦਾ। ਤੇ ਮੈਂ ਕਿਹਾ ਚਲੋ ਠੀਕ ਆ ਬਾਈ, ਜਦੋਂ ਤੁਰਨ ਲੱਗੂਗੇ ਮੈਨੂੰ ਫੋਨ ਕਰ ਦਿਓ ਘੰਟਾ ਕੁ ਪਹਿਲਾਂ। ਤੇ ਬਾਈ ਕਹਿੰਦੇ ਠੀਕ ਆ। ਤੇ ਫਿਰ ਆਪਾਂ ਸੋਚਿਆ ਯਾਰ ਹੁਣ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ, ਤੇ ਫਿਰ ਆਪਾਂ ਫਿਰ ਦੁਬਾਰ ਤੋਂ ਕੱਪੜੇ ਕੁੱਪੜੇ ਬਦਲੇ ਤੇ ਸੌਂ ਗਏ ਰੋਟੀ ਪਾਣੀ ਖਾ ਕੇ। ਤੇ ਹੁਣ ਸਵੇਰੇ ਪੰਜ ਵਜੇ ਤੜਕੇ ਫੋਨ ਆਇਆ ਆ, ਬਾਈ ਕਹਿੰਦਾ ਪਹੁੰਚ ਜਾ ਤੂੰ ਫਲੋਰ, ਅਸੀਂ ਕਹਿੰਦਾ ਜਲੰਧਰੋਂ ਤੁਰ ਪਏ ਆ ਤੇ ਟੋਲ ਪਲਾਜ਼ੇ ਤੇ ਆ ਜਾ ਬਾਈ ਕਹਿੰਦੇ। ਆਪਾਂ ਕਿਹਾ ਠੀਕ ਆ। ਤੇ ਉੱਠ ਕੇ ਹੁਣ ਮੂੰਹ ਹੱਥ ਧੋਤਾ, ਨਹਾਤੇ ਤਾਂ ਆਪਾਂ ਹੈ ਨਹੀਂ ਗੇ, ਜਿਹੜੀ ਸੱਚਾਈ ਆ। ਤੇ ਪਰਨਾ ਸਜਾਇਆ ਤੇ ਮੂੰਹ ਨੂੰ ਤੇਲ ਤੂਲ ਲਿਆ ਝੱਸ।
ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ, ਬਾਕੀ ਸਾਰਾ ਆਪਾਂ ਸਾਂਝਾ ਤੁਹਾਡੇ ਨਾਲ ਕਰੀ ਜਾਣਾ ਵੀਡੀਓ ਦੇ ਵਿੱਚ। ਬਸ ਜੁੜੇ ਰਹੋ, ਹੌਸਲਾ ਦਿੰਦੇ ਰਹੋ, ਪਿਆਰ ਬਖਸ਼ਦੇ ਰਹੋ ਤੇ ਆਪਾਂ ਸਫ਼ਰਾਂ ਦਾ ਬੜਾਂਗਾ ਕਰੀ ਜਾਣਾ ਵੇ। ਤੇ ਆਜਾ ਛੱਡੀਏ ਫਿਰ ਲਗਾਮਾਂ ਘੋੜੇ ਦੀਆਂ, ਨਵੇਂ ਸਫ਼ਰਾਂ ਤੇ, ਨਵੇਂ ਰਾਹਾਂ ਤੇ, ਨਵੀਆਂ ਸਟੇਟਾਂ 'ਚ ਕੁਦਰਤ ਦਾ ਆਨੰਦ ਮਾਣੂਗਾ ਰੁੜਕੀ ਵਾਲਾ। ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਵੀਡੀਓ ਜਰੀਏ ਸਾਂਝਾ ਕਰੀ ਜਾਣਾ ਆ, ਤੇ ਆਪ ਵੀ ਆਨੰਦ ਮਾਣਿਓ ਪੂਰਾ। ਪਰ ਹੌਸਲਾ ਬਣਾਈ ਰੱਖਿਓ, ਬਸ ਜੁੜੇ ਰਹੋ, ਇਹੀ ਆਪਣਾ ਹੌਸਲਾ ਹੁੰਦਾ। ਤੁਸੀਂ ਜੁੜੇ ਰਹੇ ਤੇ ਆਪਾਂ ਆਨੰਦ ਮਾਣਦੇ ਰਹਿਣਾ, ਬਸ ਪਿਆਰ ਬਣਾਈ ਰੱਖਿਓ। ਆਇਓ ਜੀ, ਛੱਡਦੇ ਆ ਫਿਰ ਹੁਣ ਲਗਾਮਾਂ ਘੋੜੇ ਦੀਆਂ, ਪਹੁੰਚਦੇ ਆ ਪਹਿਲਾਂ ਫਿਲੌਰ ਟੋਲ ਪਲਾਜ਼ੇ ਤੇ। ਲਓ ਜੀ, ਘੋੜੇ ਦੀਆਂ ਲਗਾਮਾਂ ਆਪਾਂ ਪਿੰਡ ਰੁੜਕੀ ਤੋਂ ਛੱਡੀਆਂ ਆ, ਪਹੁੰਚ ਗਏ ਆਪਾਂ ਮੇਨ ਹਾਈਵੇ ਤੇ, ਜਿਹੜਾ ਯਾਨੀ ਕਿ ਅੰਮ੍ਰਿਤਸਰ, ਜਲੰਧਰ, ਲੁਧਿਆਣੇ ਨੂੰ ਜਾਂਦਾ ਆ। ਤੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਆਪਾਂ ਹਾਈਵੇ ਤੇ ਆ ਗਏ ਆ ਤੇ ਹੁਣ ਇੱਥੋਂ ਫਿਲੌਰ ਪਹੁੰਚਾਂਗੇ। ਫਿਲੌਰ ਫਿਰ ਟੋਲ ਪਲਾਜ਼ਾ ਤੇ ਗੱਡੀ ਮਿਲੂਗੀ ਆਪਾਂ ਨੂੰ। ਤੇ ਆ ਡਰਾਈਵਰਾਂ ਦੀ ਵੀ ਜ਼ਿੰਦਗੀ ਦੇ ਬਾਰੇ ਕੁਛ ਪਤਾ ਲੱਗੂਗਾ, ਇਹ ਵੀ ਇੱਕ ਤਜਰਬਾ ਵੱਖਰਾ ਹੀ ਹੋਣਾ ਆ। ਸਾਰਾ ਸਾਂਝਾ ਕਰਾਂਗੇ ਤੁਹਾਡੇ ਨਾਲ। ਲਓ ਜੀ, ਆਪਾਂ ਫਿਲੌਰ ਤਾਂ ਗਏ ਆ ਪਹੁੰਚ, ਤੇ ਬਾਈ ਨੂੰ ਕੀਤਾ ਆਪਾਂ ਫੋਨ, ਪੁੱਛਿਆ ਬਾਈ ਨੂੰ, ਬਾਈ ਕਿੱਥੇ ਗਾਵਾਂ ਬਈ, ਪੁਲ ਟੱਪ ਕੇ ਖੜਾ ਜਾਂ ਪੁਲ ਤੋਂ ਪਹਿਲਾਂ? ਤੇ ਬਾਈ ਕਹਿੰਦਾ ਵੀ ਪੁਲ ਤੋਂ ਪਹਿਲਾਂ ਹੀ ਖੜ ਲਿਆਂਗੇ ਕਿਤੇ ਢਾਬੇ ਤੇ। ਤੇ ਇਹ ਕਰਕੇ ਬਾਈ ਹੁਣੀ ਹੱਲੇ ਹੈਗੇ, ਆਪਾਂ ਜਦੋਂ ਫੋਨ ਕੀਤਾ ਕਹਿੰਦਾ ਗੰਨੇ ਪਿੰਡ ਦੇ ਪਿੱਛੇ ਆ ਹੱਲੇ, ਉਹ ਫਾਟਕ ਆਉਂਦੇ ਆ ਕਿ ਗੰਨੇ ਪਿੰਡ ਤੋਂ ਪਿੱਛੇ, ਪ੍ਰਤਾਪਰੇ ਦੇ ਗੰਨੇ ਪਿੰਡ ਦੇ ਵਿੱਚ ਆ, ਉੱਥੇ ਗਿਆ ਉਹ। ਉਹਨਾਂ ਨੂੰ ਜਾਣੀ ਕਿ ਹਾਲੇ ਲੱਗ ਜਾਣੇ ਆ ਵੀਹ ਪੱਚੀ ਮਿੰਟ। ਤੇ ਆਪਾਂ ਇਸ ਕਰਕੇ ਇੱਥੇ ਖੜ ਗਏ ਆਪਣੇ ਤ੍ਰੀਮੋਹਨ ਹੋਟਲ ਦੇ ਕੋਲ। ਉਹ ਸਾਹਮਣੇ ਜਿਹੜੀ ਪੀਲੀ ਜਿਹੀ ਬਿਲਡਿੰਗ ਆ, ਤ੍ਰੀਮੋਹਨ ਹੋਟਲ ਆ। ਤੇ ਮੈਂ ਕਿਹਾ ਚੱਲ ਇੱਥੇ ਰੁਕ, ਉਹਨਾਂ ਦਾ ਵੇਟ ਕਰ ਲੈਂਦੇ ਇੰਤਜ਼ਾਰ, ਤੇ ਨਾਲੇ ਪੀ ਲੈਂਦੇ ਚਾਹ ਦਾ ਕੱਪ ਆ। ਤੂਫਾਨ, ਲਵ you. ਲੈ ਜੀ, ਗੱਡੀ ਬਾਈਆਂ ਦੀ ਆਪਾਂ ਉੱਥੋਂ ਲੰਘਦੀ ਦੇਖ ਲਈ ਸੀ ਤੇ ਆਪਾਂ ਮਗਰ ਫੋਨ ਕਰਕੇ ਆ ਗਏ ਆ ਆਪਣੇ ਬਾਈ। ਬਾਈ ਪਹਿਲਾਂ ਸਤਿ ਸ੍ਰੀ ਅਕਾਲ। ਤੇ ਪਹਿਲਾ ਹੀ ਦਿਨ ਸਫ਼ਰ ਦਾ ਤੇ ਪਹਿਲੇ ਦਿਨ ਹੀ ਸਾਈਕਲ ਕਹਿੰਦਾ ਦੇਣਾ ਕੀ ਆ, ਦੇਣਾ ਆਪਾਂ ਘੋੜਾ ਆਪਣਾ। ਘੋੜੇ ਦੇ ਪੌੜਾਂ 'ਚ ਪੈ ਗਿਆ ਲੱਗਦਾ ਕੋਈ ਕੰਡਾ ਕੁੰਡਾ ਤੇ ਪੈਂਚਰ ਹੋ ਗਿਆ। ਤੇ ਘੋੜੇ ਦੇ ਪੌੜ ਆਪਾਂ ਲੈ ਖੋਲ ਤੇ ਹੁਣ ਟੂਬ ਪਾ ਦੇਣੀ ਆਪਾਂ, ਟੂਬ ਪਾ ਕੇ ਫਿਰ ਰੱਖਦੇ ਆ ਇਹਨੂੰ ਘੋੜੇ ਦੇ ਉੱਤੇ ਘੋੜਾ।
ਲਓ ਜੀ, ਆ ਆ ਆਪਣੀ ਸੁੰਦਰਾ ਰਾਣੀ ਤੇ ਘੋੜਾ ਪਾਉ ਉੱਤੇ ਤੁਹਾਨੂੰ ਟਾਇਰ ਦੀਦਾ ਹੋਣਾ, ਕੈਬਨ ਦੇ ਵਿੱਚ ਰੱਖਤਾ ਆ। ਤੇ ਇੱਥੇ ਪਹੁੰਚਾਂਗੇ ਆਪਾਂ ਹੁਣ ਬਿਹਾਰ ਦੇ ਬਾਰਡਰ ਤੱਕ, ਮੋਹਣੀਆਂ ਬਾਰਡਰ। ਤੇ ਉੱਥੋਂ ਦੇਖਦੇ ਆ ਬਾਈ ਹੁਣੀ ਕਿੱਥੋਂ ਰੂਟ ਬਦਲਦੇ ਆ। ਬਾਈ ਹੁਣੀ ਕਲਕੱਤੇ ਨੂੰ ਜਾਣਾ ਵੈਸੇ, ਤੇ ਆਪਾਂ ਉੱਥੋਂ ਆਪਣੇ ਬਾਰਡਰ ਤੋਂ ਬਿਹਾਰ ਦੇ ਤੋਂ ਪਟਨਾ ਸਾਹਿਬ ਵੱਲ ਨੂੰ ਹੋ ਜਾਵਾਂਗੇ ਤੇ ਉੱਥੋਂ ਪਹੁੰਚਾਂਗੇ ਸਿਲੀਗੁੜੀ ਵੱਲ ਨੂੰ। ਪਹਿਲਾਂ ਆਪਾਂ ਨਾਸਿਕ ਘੁੰਮਣ ਦੀ ਸਲਾਹ ਆ ਆਪਣੀ, ਨਾਸਿਕ ਕਹਿ ਤਾ ਸੌਰੀ ਗਲਤੀ ਹੋ ਗਈ, ਆਪਣੇ ਸਿੱਕਮ ਘੁੰਮਣ ਦੀ ਸਲਾਹ ਆ ਆਪਣੀ ਪਹਿਲਾਂ। ਬਾਕੀ ਦੇਖਦੇ ਆ ਜੇ ਕੋਈ ਚੇਂਜ ਹੁੰਦਾ ਆ ਤੇ ਜਾਂ ਫਿਰ ਸਿੱਕਮੇ ਘੁੰਮਦੇ ਆ ਪਹਿਲਾਂ। ਆ ਜਾਓ ਜੀ, ਬਾਈ ਕੱਪੜਾ ਕੁਪੜਾ ਮਾਰਦਾ ਹਲੇ। ਹੁਣ ਦੋ ਢਾਈ ਦਿਨ ਆਪਣਾ ਬਾਈਆਂ ਦੇ ਨਾਲ ਹੀ ਰਵਾਂਗੇ ਆਪਾਂ ਤੇ ਬਾਈਆਂ ਦੀ ਜ਼ਿੰਦਗੀ ਬਾਰੇ, ਲਾਈਫ ਬਾਰੇ, ਟਰੱਕਾਂ ਵਾਲਿਆਂ ਦੀ ਕਿੱਦਾਂ ਆ, ਇਹ ਸਾਰੇ ਵੀ ਆਪਾਂ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਕਰਾਂਗੇ ਸਾਂਝੀ। ਜਿੰਨਾ ਹੋ ਸਕੇ ਆਪਣੇ ਵੱਲੋਂ ਵਧੀਆ ਤੇ ਵੱਧ ਕੋਸ਼ਿਸ਼ ਕਰਾਂਗੇ। ਲਓ ਜੀ, ਲੈ ਕੇ ਵਾਹਿਗੁਰੂ ਦਾ ਨਾਂ ਬਾਈ ਨੇ ਵੀ ਛੱਡਤੀਆਂ ਲਗਾਮਾਂ ਘੋੜੇ ਦੀਆਂ।
ਇੱਧਰਲੀ ਸਾਈਡ ਆਉਣਗੇ ਮੇਰੇ।
ਬਾਈਆਂ ਨੇ ਗੱਡੀ ਦੇ ਚੜਾਉਣੇ ਆ ਟਾਇਰ, ਕਹਿੰਦੇ ਦੋ, ਇੱਕ ਇਸ ਸਾਈਡ ਦਾ ਤੇ ਇੱਕ ਪਰਲੀ ਦਾ, ਹਨਾ।
ਹਾਂ ਯਾਰ,
ਹਾਂ, ਖੜੇ ਆਪਾਂ ਇਸ ਟਾਈਮ ਬਗਲੀ ਪਿੰਡ। ਬਾਈ ਇਹ ਸਮਰਾਲੇ ਵਾਲਾ ਰੋਡ ਆ, ਸਮਰਾਲੇ ਜਾ ਨਿਕਲਦਾ ਹੈ। ਸਹੀ ਆ। ਤੇ ਫੇਰ ਗੱਡੀ ਦੀ ਟੈਂਕੀ ਫੁੱਲ ਕਰਾ ਕੇ ਤੇਲ ਦੀ ਤੇ ਫੇਰ ਪਹੁੰਚਾਂਗੇ ਪਿੰਡ ਬਡਵਾਲੀ, ਗਗਨਦੀਪ ਬਾਈ ਦੇ ਪਿੰਡ।
ਇਹ ਟੈਂਕੀ ਫੁੱਲ ਕਰਾਉਂਗੇ ਜਦ।
ਮਸ਼ੀਨੀ ਜੋ ਗਿਆ ਬਈ। ਅੱਗੇ ਆਹ ਬੋਲਟ ਖੋਲਣ ਨਹੀਂ, ਇੱਕ ਚੱਕੇ ਦੇ ਵੀ ਬੋਲਟ ਖੋਲਣੇ ਹੋਣ ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੁੰਦਾ ਸੀ, ਤੇ ਹੁਣ ਆਹ ਇਹਦਾ ਗੰਨ ਚੱਲਦੀ ਆ। ਇਹ ਆ ਜਰਮਨ ਦੀ, ਤੇ ਇਹਦਾ ਇੱਕੀ ਕਿਲੋ ਵਜਨ ਆ ਗੰਨ ਦਾ, ਤੇ ਮਿੰਟ ਮੇਰੇ ਹਿਸਾਬ ਨਾਲ ਡੇਢ ਜਾਂ ਦੋ ਲੱਗੇ ਹੋਣਗੇ ਬੋਲਟ ਖੋਲਣ ਨੂੰ। ਵਧੀਆ ਤਕਨੀਕ ਨਵੀਂ ਨਵੀਂ ਆਈ ਜਾਂਦੀ ਆ ਤੇ ਨਜ਼ਾਰੇ ਬੰਨੀ ਜਾਂਦੀ ਆ। ਇਦਾਂ ਕਹਿ ਦੇਵੇ ਬਾਅਦ ਚ ਜਦੋਂ ਗੱਲ ਨਾ ਆਉਂਦੀ ਹੋਵੇ ਨਾ ਰੁੜਕੀ ਵਾਲਿਆ। ਇੱਕੀ ਕਿਲੋ ਵਜਨ ਚੱਕ ਕੇ ਚਲਾਉਣ ਲਈ ਵੀ ਬੰਦੇ 'ਚ ਵੀ ਜਾਨ ਚਾਹੀਦੀ ਆ।
ਕੁਛ ਨਹੀਂਗਾ।
ਪਾਲਾ ਤੇਰੀ ਜਿੱਪ ਲੱਗਦੀ ਆ।
ਲਓ ਜੀ, ਉਨੱਤੀ ਸਕਿੰਟ ਲੱਗੇ ਸਾਰੇ ਨਟ ਕੱਸਣ ਨੂੰ। ਹਾਂਜੀ, ਤੁਸੀਂ ਹੁਣ ਕਹਿਣਾ ਵੀ ਪਤੰਦਰ ਦਾ ਪਤਾ ਨਹੀਂ ਲੱਗਦਾ, ਪਹਿਲਾਂ ਟਰੱਕ ਚੜੇ ਫਿਰਦੇ ਸੀ ਤੇ ਹੁਣ ਬਾਣਾ ਹੀ ਤੁਰਿਆ ਫਿਰਦਾ ਹੈ। ਆਪਾਂ ਪਹੁੰਚੇ ਆ ਪਿੰਡ ਬਡਵਾਲੀ।
ਸਾਹ ਨਹੀਂ ਆ ਰਿਹਾ ਬਿੰਦੀ ਵੀਹ ਕਿਲੋਮੀਟਰ।
ਪਿੰਡ ਬਡਵਾਲੀ ਜਿਹੜੇ ਆਪਣੇ ਪੁਰਾਣੇ ਵੀਡੀਓ ਦੇਖਦੇ ਆ ਭੈਣ ਭਰਾ ਜੁੜੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਇਹ ਗਗਨਦੀਪ ਬਾਈ ਦਾ ਪਿੰਡ ਆ ਤੇ ਬਾਈ ਦੇ ਪਿੰਡ ਦਾ ਹੀ ਟਰਾਲਾ ਆ ਜਿੱਥੇ ਆਪਾਂ ਪਹੁੰਚਣਾ ਆ Aurangabad ਤੱਕ। ਤੇ ਇਧਰ ਬਾਈ ਹੁਣੀ ਕਣਕ ਦਾ ਛਿੱਟਾ ਦਿੰਦੇ ਹੋਏ, ਸਾਈਕਲ ਹਟਿਆ ਸਾਰੇ ਹੀ ਇਹ ਤੇ ਉੱਤੋਂ ਗੁਰਸਿੱਖ। ਗੱਲ ਇਦਾਂ ਜੇ ਆਪਣੇ ਕੋਈ ਆਪ ਤੇ ਲੱਗਾ ਹੋਵੇ ਪਹਿਲਾਂ ਤਾਂ ਚਾਰ ਹਜ਼ਾਰ ਨਾਲ ਉਹ ਸਾਲਾ ਚਾਰਜ ਹੀ ਹੁੰਦਾ ਆ, ਤੇ ਜੇ ਚਾਰ ਹਜ਼ਾਰ ਨਹੀਂ ਤਾਂ ਸ਼ਾਮ ਨੂੰ ਫੇਰ ਹਜ਼ਾਰ ਰੁਪਈਏ ਦਾ ਚਾਰਜ ਨੂੰ ਕਰਨ ਨੂੰ ਲੱਗਦਾ ਹੀ ਆ। ਗੁਰਸਿੱਖ ਹੋਣ ਦਾ ਆਹ ਬਹੁਤ ਫਾਇਦਾ ਆ, ਆਪ ਤੇ ਤੁਹਾਡਾ ਕੋਈ ਖਰਚਾ ਨਹੀਂ ਹੈਗਾ ਛੁੱਟ ਕੋਕ ਤੋਂ, ਤੇ ਪਿਆਰ ਵੀ ਵੱਧਦਾ ਆ। ਇੱਦਾਂ ਸਾਡੇ ਵਾਲੇ ਦਾ ਚਾਰ ਹਜ਼ਾਰ ਤੋਂ ਬਿਨਾਂ ਉੱਠਦੇ ਨਹੀਂ, ਪਹਿਲਾਂ ਚਾਰਜ ਕਰਨ ਨੂੰ ਉਹਨਾਂ ਨੂੰ ਚਾਰ ਹਜ਼ਾਰ ਚਾਹੀਦਾ।
ਦੀ ਪਾਣੀ ਲਿਆ ਦੀ।
ਸਾਜ ਤੁਸੀਂ ਵੀ ਚੱਲੇ ਆ ਨਾ ਹੁਣ ਘਰੇ ਮੇਰੇ ਹਿਸਾਬ ਨਾਲ ਤੁਸੀਂ ਪਟਨਾ ਸਾਹਿਬ ਦਾ ਕਰਨ ਲੱਗੇ
ਹਾਂ ਜੀ, ਪਟਨਾ ਸਾਹਿਬ ਇੱਕ ਤਰੀਕ ਨੂੰ ਬਾਅਦ ਚਲੇ ਜਾਣਾ, ਰੱਬ ਸੁੱਖ ਰੱਖੇ ਕੋਈ ਕੰਮ ਨਾ ਹੋਵੇ ਨਾ।
ਇੱਕ ਤਰੀਕ ਨੂੰ ਹੈ?
ਹਾਂ ਜੀ।
ਨਹੀਂ, ਗਗਨਦੀਪ ਭਾਈ ਤਾਂ ਪੰਜਾਂ ਤਖਤਾਂ ਦਾ ਲੱਗਾ ਕਰਨ ਨਾ।
ਉਹ ਫੇਰ ਦੁਬਾਰੇ ਉਧਰਲੀ ਸਾਈਡ ਉਹ ਨਾ ਜਾਣਾ, ਰਾਜਸਥਾਨ ਹੋ ਗਈ।
ਅੱਛਾ ਅੱਛਾ, ਨਹੀਂ ਤੁਸੀਂ ਇਕੱਲਾ ਪਟਨਾ ਸਾਹਿਬ ਦਾ ਕਰਨਾ ਕਿ ਪੰਜਾਂ ਤਖਤਾਂ ਦਾ ਹੀ ਆ?
ਹਾਂ, ਸਾਡਾ ਹੀ ਪਹਿਲਾਂ ਰਹਿ ਗਿਆ ਤਾਂ ਨਾ ਇੱਕ ਤਖਤ, ਜਦੋਂ ਮੁੰਡੇ ਦੀ ਡੈਥ ਜੀ ਹੋ ਗਈ ਸੀ ਉਹਦੇ ਭੂਆ ਦੇ ਮੁੰਡੇ ਦੀ, ਤਾਂ ਕਰਕੇ ਫਿਰ ਆਉਣਾ ਪੈ ਗਿਆ ਤਾ ਵੀਰ।
ਆਹੋ ਹਾਂ, ਅੱਛਾ ਅੱਛਾ ਅੱਛਾ, ਸਹੀ। ਤੇ ਪਹਿਲੀ ਤਰੀਕ ਨੂੰ ਯਾਨੀ ਕਿ?
ਹਾਂ, ਪਹਿਲੀ ਤਰੀਕ ਨੂੰ ਦੇਖਦੇ ਉਹ ਮੁੰਡਾ ਮਾੜਾ ਜਿਹਾ ਕੰਮ ਜਿਹਾ ਵੀ ਉਹਨੂੰ ਕਹਿੰਦਾ, ਬਾਕੀ ਸਭਾ ਕਰਕੇ ਆਪਣੇ ਲੰਗਰ ਲੱਗਦਾ ਨਹੀਂ।
ਹਾਂ ਹਾਂ, ਸ਼ਹੀਦੀ ਸਭਾ ਦੇ।
ਹਾਂ ਜੀ, ਉਹਦੇ ਕਰਕੇ ਫਿਰ ਉਹਨੂੰ ਕੰਮ ਕੁੰਮ ਜੇ ਵੀ ਆ, ਚਲੋ ਦੇਖਦੇ ਆ ਜੇ ਫ੍ਰੀ ਹੋ ਗਿਆ ਤਾਂ ਚਲੇ ਜਾਣਾ ਵੀਰੇ।
ਸਹੀ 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 ਸਹੀ।
ਹੂੰ, ਤੁਸੀਂ ਹੁਣ ਕਿੱਥੇ ਦਾ ਕਰਨਾ?
ਇਹ ਬਾਈ ਨੇ ਤਾਂ ਹੁਣ ਜਾਣਾ ਆ ਪਹਿਲੀ ਤਰੀਕ ਨੂੰ ਤਖਤ ਸ਼੍ਰੀ ਪਟਨਾ ਸਾਹਿਬ, ਤਖਤ ਸ਼੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ। ਤੇ ਉਹ ਉਧਰ ਗਗਨਦੀਪ ਬਾਈ ਫਿਰਦਾ ਆ, ਆਹ ਦੇ ਨੀਲਾ ਪਰਨਾ ਤੇ ਚਿੱਟੀ ਕਮੀਜ਼। ਇਹ ਬਾਈ ਨੇ ਪਹਿਲੀ ਤਰੀਕ ਨੂੰ ਦੂਜੀ ਵਾਰੀ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਸ਼ੁਰੂ ਕਰਨਾ ਆ। ਬਾਈ ਦੀ ਦੂਜੀ ਵਾਰੀ ਆ ਇਹ, ਪਿਛਲੇ ਸਾਲ ਵੀ ਬਾਈ ਨੇ ਕੀਤਾ ਸੀਗਾ। ਹਾਂਜੀ, ਆਪਾਂ ਰਾਣੀ ਸੁੰਦਰਾ ਤੇ ਮੁੜ ਕੇ ਚੜ ਜਾਣਾ ਆ, ਬਸ ਥੋੜਾ ਟਾਈਮ ਹੀ ਆ ਇੱਥੇ। ਤੇ ਜਿਹੜੇ ਬਾਈ ਨੇ ਜਿਹੜਾ ਮਾਲਕ ਆ ਨਾ ਸਰਪੰਚ ਸਾਹਿਬ ਜਿਹੜੇ ਬਡਵਾਲੀ ਪਿੰਡ ਦੇ, ਉਹਨੀ ਜਾਣਾ ਆ ਨਾਲੇ, ਜਿਹੜਾ ਮਾਲਕ ਆ ਜਾਣੀ ਗੱਡੀ ਦਾ ਬਾਈ।
ਤੇ ਉਹਨੀ ਨਾਲ ਹੀ ਜਾਣਾ ਆ, ਇਸ ਕਰਕੇ ਗੱਡੀ ਇੱਥੇ ਪਿੰਡ ਨੂੰ ਲੈ ਆਏ ਸੀਗੇ ਉਹ। ਤੇ ਤੇ ਬਾਈ ਫੇ ਗਗਨਦੀਪ ਬਾਈ ਕਹਿੰਦਾ ਆ ਜਾ ਤੂੰ, ਆਪਾਂ ਕਣਕ ਬੀਜਦੇ ਆ, ਉੱਥੇ ਚੱਲਦੇ ਆ। ਵੀ ਜਦੋਂ ਬਾਈ ਨੂੰ ਕਹਿੰਦਾ ਵੀ ਜਦੋਂ ਤੁਰਨਾ ਹੋਇਆ ਤੁਸੀਂ ਫੋਨ ਕਰ ਦਿਓ। ਤੇ ਬਾਈ ਦਾ ਜਦੋਂ ਫੋਨ ਆ ਗਿਆ, ਮੁੜ ਕੇ ਆਪਾਂ ਰਾਣੀ ਸੁੰਦਰਾ ਤੇ ਹੋਣਾ ਫੇ। ਠੀਕ ਹੈ ਜੀ। ਹੁਣ ਗਗਨਦੀਪ ਬਾਈ ਨੂੰ ਆਪਾਂ ਪੁੱਛਿਆ ਸੀ ਬਾਈ ਵੀ ਉਹਨੇ ਕਿੱਥੇ ਆਪਾਂ ਨੂੰ ਛੱਡੂਗਾ, ਤੇ ਬਾਈ ਕਹਿੰਦਾ ਉਹ ਆਪਾਂ ਨੂੰ Aurangabad ਲਾਊਗਾ ਤੈਨੂੰ। Aurangabad ਤੋਂ ਕਹਿੰਦਾ ਸੌ ਕੁ ਕਿਲੋਮੀਟਰ ਆ ਪਟਨਾ ਸਾਹਿਬ, ਤੇ ਫਿਰ ਗੁਰਦੁਆਰੇ ਪਟਨਾ ਸਾਹਿਬ ਵੀ ਦਰਸ਼ਨ ਹੋ ਜਾਣਗੇ। ਮੈਂ ਕਿਹਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ। ਲਓ ਜੀ, ਰਾਣੀ ਸੁੰਦਰਾ 'ਚ ਆਪਾਂ ਚਾਰ ਵਜੇ ਤੁਰੇ ਸੀ ਬਡਵਾਲੀ ਤੋਂ, ਤੇ ਅੰਬਾਲੇ ਤੋਂ ਤੀਹ ਕੁ ਕਿਲੋਮੀਟਰ ਪਿੱਛੇ ਆ। ਜਾਮ ਲੱਗਾ ਆ, ਜਾਮ ਦੋ ਘੰਟੇ ਹੋ ਗਏ ਨਾ ਭਾਜੀ ਫਸਿਆਂ ਨੂੰ।
ਹੋ ਗਏ ਜੀ ਇੰਨੇ ਕੁ ਤਾਂ।
ਹਾਂ, ਮੈਂ ਕਿਹਾ ਅਪਡੇਟ ਦੇ ਦਈਏ, ਕਹਿਣਾ ਦਿੱਤੀ ਨਹੀਂ ਅਪਡੇਟ ਬਡਵਾਲੀ ਤੋਂ ਬਾਅਦ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਸਫ਼ਰ ਦਾ ਦੂਜਾ ਦਿਨ, ਸਫ਼ਰ ਰਾਣੀ ਸੁੰਦਰਾ ਦੇ ਵਿੱਚ। ਉਹ ਮਗਰ ਖੜੀ ਆਪਣੀ ਰਾਣੀ ਸੁੰਦਰਾ। ਰਾਤੀ ਹਨੇਰਾ ਬਹੁਤ ਹੋ ਗਿਆ ਸੀਗਾ ਤੇ ਇਸ ਕਰਕੇ ਫਤਿਹ ਵੀ ਨਹੀਂ ਬੁਲਾ ਹੋਈ ਰਾਤ ਵਾਲੀ। ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ ਹੋ ਵਾ, ਸਤਿ ਸ਼੍ਰੀ ਅਕਾਲ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਤੇ ਮਗਰ ਰਾਣੀ ਸੁੰਦਰਾ ਵੱਲੋਂ ਵੀ। ਤੇ ਅੱਜ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰੀ ਜਾਣਾ ਆਪਾਂ ਤੇ ਕਰਦੇ ਆਂ। ਬਾਕੀ ਵਾ ਅੱਜ ਦੀ ਰਾਤ ਆ, ਕੱਲ ਤੋਂ ਆਪਾਂ ਘੋੜੇ ਦੀਆਂ ਲਗਾਮਾਂ ਆਪਣੇ ਵਾਲੇ ਦੀਆਂ ਛੱਡ ਦੇਣੀਆਂ ਆ। ਅੱਜ ਦੀ ਰਾਤ ਵੀ ਰਾਣੀ ਸੁੰਦਰਾ 'ਚ ਕੱਟਾਂਗੇ। ਐ ਟਾਈਮ ਰਾਣੀ ਸੁੰਦਰਾ ਆਪਾਂ ਨੂੰ ਲੈ ਕੇ ਪਹੁੰਚੀ ਆ ਉੱਤਰ ਪ੍ਰਦੇਸ਼ ਸੂਬਾ ਦਾ ਜ਼ਿਲ੍ਹਾ ਵੀ ਆ ਤੇ ਮਸ਼ਹੂਰ ਸ਼ਹਿਰ ਬਰੇਲੀ। ਝੁਮਕਾ ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇ, ਝੁਮਕਾ ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇ। ਇਹ ਹੈ ਜੀ ਟੋਲ ਪਲਾਜ਼ਾ। ਬਾਈ ਹੁਣੀ ਕਹਿੰਦੇ ਬਈ ਟੋਲ ਪਲਾਜ਼ੇ ਤੇ ਖੜੇ ਤਾਂ ਹੈਗੇ ਹੀ ਆ, ਭੀਰੀ ਅਤਾ ਸਾਡਾ ਚਾਹ ਬਣਾਉਂਦਾ ਆ, ਤੇ ਬਾਈ ਕਹਿੰਦਾ ਜਾਂ ਤੇ ਗਰੀਸ ਵਾਲਾ ਕੰਮ ਵੀ ਕੰਪਲੀਟ ਕਰਾ ਲਈਏ। ਤੇ ਰੁਪਈਆ ਦਾ ਲਿਆ ਨੇ ਡੇਢ ਸੌ। ਇੱਕ ਹਸਪਤਾਲ ਲੋਕ ਅਸੀਂ ਗੱਡੀ ਥੱਲੇ ਵਾੜੇ ਆ, ਬਾਈ ਕਹਿੰਦਾ ਨੱਟ ਲਾ ਕੱਸ ਲਈਏ। ਹੁਣ ਕਹਿੰਦਾ ਲੱਗਦੀ ਨਹੀਂ ਚਾਬੀ, ਲੱਗਦੀ ਕਾਹਦੇ ਰਗੀ।
ਨਾ ਜੀ ਵੀਰੇ ਤਾਂ ਨੇ ਸਾਡੇ ਨੇ ਚਾਹ ਕਰਤੀ ਰੈਡੀ। ਆਹ ਰੰਗ ਦੇਖ ਲਾ, ਦੁੱਧ ਦੀ ਬੱਤੀ ਪਾਤੀ ਉਸਤਾਦ ਨੇ। ਸੱਜ ਵਿਆਹੀ ਦਾ ਚੂੜਾ। ਲਓ ਜੀ, ਸ਼ਹਿਰ ਲਖਨਊ ਕਰ ਲਿਆ ਆਪਾਂ ਪਾਰ। ਲਖਨਊ ਤੋਂ ਆਪਾਂ ਸੁਲਤਾਨਪੁਰ ਵਾਲੇ ਰੋਡ ਤੇ ਆ। ਲਖਨਊ ਤੋਂ ਆਪਾਂ ਪੱਚੀ ਤੀਹ ਕਿਲੋਮੀਟਰ ਯਾਨੀ ਬਾਹਰ ਆ ਗਏ ਆ। ਤੇ ਇੱਧਰ ਆਪਣੀ ਰਾਣੀ ਸੁੰਦਰਾ, ਬਾਈ ਬੈਠਾ ਸਰਪੰਚ ਵਿੱਚ ਡਰਾਈਵਰ ਵਾਲੀ ਸੀਟ ਤੇ, ਤੇ ਇੱਧਰ ਬਾਈ ਦੂਜਾ ਡਰਾਈਵਰ ਸਾਡਾ ਭਰਾ, ਤੇ ਯਾਰ ਮੇਰਾ ਮਾਰਨਿੰਗ ਵਾਲਾ ਕੰਮ ਕਰ ਰਿਹਾ, ਚਾਹ ਬਣ ਰਹੀ ਆ। ਤੇ ਯਾਰ ਨੇ ਟਰਾਲਾ ਚਲਾਇਆ, ਨਜ਼ਾਰਾ ਬੰਨ ਦਿੱਤਾ, ਫੁੱਲ ਕਾਰੀਗਰ ਬਣ ਗਿਆ ਵੀ ਹੁਣ। ਤੇ ਆਹ ਬਾਈ ਦੀ ਰਾਣੀ ਸੁੰਦਰਾ। ਤੇ ਬਾਕੀ ਗੱਲ ਇਦਾਂ, ਆਪਾਂ ਜਿਹੜੇ ਇਹ ਦੋ ਤਿੰਨ ਦਿਨਾਂ ਦਾ ਵਲੋਗ ਆ, ਇਹ ਥੋੜੀ ਥੋੜੀ ਕਲਿੱਪੇ ਬਣਾਉਨੇ ਆ ਆਪਾਂ, ਕਿਉਂਕਿ ਗੱਲਾਂ ਦਾ ਬਹੁਤ ਆ ਪਰ ਲੰਬੀਆਂ ਬਹੁਤ ਹੋ ਜਾਣੀਆਂ ਸੀਗੀਆਂ ਤੇ ਆਪਾਂ ਸਾਂਝੀਆਂ ਨਹੀਂ ਕੀਤੀਆਂ, ਤੇ ਥੋੜਾ ਥੋੜੇ ਬਹੁਤ ਹੀ ਤੁਹਾਨੂੰ ਅਪਡੇਟ ਦੇਈ ਜਾਂਦੇ ਆ ਆਪਾਂ। ਤੇ ਦੋ ਤਿੰਨ ਦਿਨਾਂ ਦਾ ਯਾਨੀ ਬਲੌਗ ਆਪਾਂ ਇਕੱਠਾ ਇੱਕ ਵੀਡੀਓ 'ਚ ਪਾ ਦੇਣਾ ਆ ਜੀ, ਏਦਾਂ ਕਹਿ ਦੇਵੇ। ਤੇ ਆਪਣੇ ਹੋਰ ਕੀ ਦੱਸਣਾ ਸੀ ਆਪਾਂ, ਜਾਣਕਾਰੀ ਸਾਂਝੀ ਕਰਨੀ ਸੀਗੀ। ਹਾਂ, ਕੱਲ ਨੂੰ ਆਪਾਂ ਹੋ ਸਕਦਾ ਵੀ ਘੋੜੇ ਦੀਆਂ ਲਗਾਮਾਂ ਛੱਡਾਂਗੇ ਤੇ ਬਾਈ ਹੁਣੀ ਕਲਕੱਤੇ ਨੂੰ ਮੁੜ ਜਾਣਾ, ਤੇ ਆਪਾਂ ਦੇਖਦੇ ਆ ਕਿਹੜੇ ਰੋਡ ਤੇ ਲਾਉਂਦੇ ਆ ਬਾਈ ਹੁਣੀ, ਕਿੱਥੇ ਕੁ ਲਾਉਂਦੇ ਆ। ਯਾਨੀ ਇੰਨਾ ਕਿਹਾ ਪਟਨਾ ਸਾਹਿਬ ਤੋਂ ਡੇਢ ਸੌ ਕਿਲੋਮੀਟਰ ਯਾਨੀ ਪਹਿਲਾਂ ਲਾਉਣਗੇ ਆਪਾਂ ਨੂੰ ਇਹ, ਤੇ ਫੇਰ ਆਪਾਂ ਪਟਨਾ ਸਾਹਿਬ ਗੁਰੂ ਘਰ ਪਹੁੰਚਾਂਗੇ ਆਪਣੇ ਘੋੜੇ ਤੇ। ਬਾਕੀ ਮਿਲਦੇ ਹਾਂ ਹੁਣ ਸਵੇਰ ਨੂੰ। ਲਓ ਜੀ, ਅੱਜ ਆਪਾਂ ਨੂੰ ਤੁਰਿਆਂ ਨੂੰ ਤੀਜਾ ਦਿਨ ਹੋ ਗਿਆ। ਪਰਸੋਂ ਤੁਰੇ ਸੀਗੇ ਆਪਾਂ, ਪਿੰਡੋਂ ਤੋਂ ਤੁਰੇ ਸੀ ਆਪਾਂ ਉੱਦਾਂ ਸਵੇਰੇ ਸਾਢੇ ਕੁ ਪੰਜ ਵਜੇ ਤੜਕੇ, ਪਰ ਜਿਹੜਾ ਗੱਡੀ ਦੇ ਵਿੱਚ ਬਾਈ ਦੇ ਪਿੰਡੋਂ ਤੁਰੇ ਆਪਾਂ ਸ਼ਾਮ ਨੂੰ ਚਾਰ ਵਜੇ ਤੁਰੇ ਸੀਗੇ, ਤੇ ਪਹੁੰਚ ਗਏ ਆਪਾਂ ਮੋਹਨੀਆਂ ਬਾਰਡਰ, ਮੋਹਨੀਆਂ ਬਾਰਡਰ, ਸੂਬਾ ਬਿਹਾਰ। ਤੇ Aurangabad ਥੋੜਾ ਹੀ ਰਹਿ ਗਿਆ। ਤੇ ਇੱਧਰ ਆਪਣੀ ਰਾਣੀ ਸੁੰਦਰਾ, ਤੇ ਬਾਈ ਕਹਿੰਦਾ ਪਹੁੰਚ ਜਾਣਾ ਆਪਾਂ ਬਾਰਾਂ ਕੁ ਵਜੇ ਤੱਕ। ਤੇ ਫਿਰ ਜਾ ਕੇ ਉੱਥੇ ਜਾ ਕੇ ਦੇਖਦੇ ਆ ਵੀ ਨਾਲੇ ਨਹਾਉਣੇ ਧੋਨੇ ਆ, ਤੇ ਨਾਲੇ ਉੱਥੇ ਜਾ ਕੇ ਦੇਖਦੇ ਆ ਕਿੱਦਾਂ ਕਰਨੀ ਆ ਅੱਜ, ਘੋੜੇ ਦੀਆਂ ਲਗਾਮਾਂ ਛੱਡ ਦਈਏ ਜਾਂ ਰੈਸਟ ਕਰ ਲਈਏ, ਨੀਂਦ ਨੂੰਦ ਪੂਰੀ ਕਰ ਲਈਏ।
ਹਾਂਜੀ, ਲਓ ਜੀ, ਮੋਹਣੀਆਂ ਬਾਰਡਰ ਤੋਂ ਚੱਲ ਕੇ ਆਪਾਂ ਪਹੁੰਚ ਗਏ ਆ Aurangabad. Aurangabad ਤੋਂ ਯਾਨੀ ਚਾਰ ਪੰਜ ਕਿਲੋਮੀਟਰ ਪਿੱਛੇ ਆ ਢਾਬੇ, ਤੇ ਇੱਧਰ ਢਾਬੇ ਤੇ ਆਪਾਂ ਰੁਕੇ ਆ। ਆਪਣੀ ਰਾਣੀ ਸੁੰਦਰਾ ਪੀ ਵੀ ਪੈਂਹਠ ਪੀ ਛਿਆਨਵੇਂ ਨੜਿਨਵੇਂ, ਨਿਊ ਸ਼ੇਰੇ ਪੰਜਾਬ ਢਾਬਾ। ਤੇ ਆਪਾਂ ਹੁਣ ਇੱਥੇ ਆਪਣਾ ਘੋੜਾ ਲਾ ਲੈਣਾ ਆ, ਤੇ ਪਹਿਲਾਂ ਤਾਂ ਨਹਾਈਏ, ਨਹਾ ਕੇ ਥੋੜ੍ਹੀ ਜਿਹੀ ਸੁਰਤ ਜਿਹੀ ਆਵੇ ਤੇ ਨਹਾ ਲਈਏ ਉਹਨਾਂ ਰੁੜਕੀ ਵਾਲਿਆ, ਬਾਅਦ ਚ ਕਰਦੇ ਆ ਗੱਲ। ਇਹ ਜਿੰਨੇ ਅਸੀਂ ਇੱਕ ਵੀਡੀਓ ਤੋਂ ਇੱਕ ਦੋ ਜਿਹੜੀਆਂ ਦੇਖੀਆਂ ਨੇ ਚ ਮਜ਼ਾ ਨਹੀਂ ਤੁਹਾਨੂੰ ਇੰਨਾ ਆਇਆ ਹੋਣਾ ਵੈਸੇ, ਕਿਉਂਕਿ ਆਪਣਾ ਵੀ ਥੋੜ੍ਹਾ ਜਿਹਾ ਸਫ਼ਰ ਇਹ ਪਹਿਲਾ ਸੀ ਟਰੱਕ ਦਾ, ਤੇ ਪਤਾ ਨਹੀਂ ਵੀ ਇਹਨੂੰ ਕਿੱਦਾਂ ਇੰਜੋਏ ਕਰਨਾ ਆ। ਤੇ ਇਸ ਕਰਕੇ ਹੁਣ ਘੋੜਾ ਆਪਾਂ ਲਾ ਲੈਣਾ ਆ, ਤਾਂ ਪੂਰਾ ਆਨੰਦ ਮਾਣੂਗੇ ਤੁਸੀਂ ਸਫ਼ਰ ਦਾ। ਆਪਾਂ ਪਹੁੰਚਣਾ ਆ ਪਹਿਲਾਂ ਤਖਤ ਸ੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ, ਬਿਹਾਰ। ਪਹਿਲਾਂ ਨਹਾ ਲਈਏ, ਫਿਰ ਨਹਾ ਕੇ ਤੁਹਾਨੂੰ ਜਾਣਕਾਰੀ ਨਾਲ ਸਾਂਝੀ ਕਰਦੇ ਹਾਂ ਅਗਲੀ ਕਲਿੱਪ ਵਿੱਚ। ਹਾਂਜੀ, ਲਓ ਜੀ, ਆਪਾਂ ਨਹਾ ਧੋ ਕੇ ਫਰੈਸ਼ ਹੋ ਲਿਆ ਤੇ ਪ੍ਰਸ਼ਾਦਾ ਪਾਣੀ ਲਿਆ ਛਕ, ਤੇ ਹੁਣ ਰੁਕਾਂਗੇ ਅੱਜ ਦੀ ਰਾਤ ਇੱਥੇ ਨਾ ਬਾਈਆਂ ਕੋਲੇ। ਗੱਲ ਕਰਾਤੀ ਆਪਣੇ ਬੜਵਾਲੀ ਵਾਲੇ ਬਾਈਆਂ ਨੇ। ਤੁਹਾਨੂੰ ਪਹਿਲਾਂ ਬਾਈਆਂ ਨਾਲ ਮਿਲਾਉਂਦੇ ਆ। ਕਹਿਣਾ ਕਈਆਂ ਦਿਨਾਂ ਦਾ ਹੋ ਗਿਆ, ਦੱਸੀ ਜਾਂਦਾ ਆ ਵੀ ਸਰਪੰਚ ਸਾਹਿਬ ਬੜਵਾਲੀ ਤੋਂ ਵੀ ਦਿਖਾਲੇ ਹੈ ਨਹੀਂਗੇ, ਮਿਲਾਉਂਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਭਾਜੀ। ਇਹ ਆਪਣੇ ਭਾਜੀ ਬੜਵਾਲੀ ਤੋਂ ਸਰਪੰਚ ਸਾਹਿਬ, ਗਗਨਦੀਪ ਬਾਈ ਦੇ ਮਿੱਤਰ, ਜਿਹੜੇ ਆਪਾਂ ਨੂੰ ਗੱਡੀ 'ਚ ਲੈ ਕੇ ਆਏ ਆ। ਭਾਜੀ ਧੰਨ ਤੂੰ ਯਾਰ। ਬਾਈ ਨੇ ਛਿਆਲੀਆਂ, ਇਹਨੇ ਛਿਆਲੀ ਨਹੀਂ ਚੁਤਾਲੀਆਂ ਘੰਟੇ 'ਚ ਭਾਜੀ ਲੱਗ ਗਈ ਨਾ ਗੱਡੀ।
ਹਾਂ, ਚੁਤਾਲੀ ਘੰਟੇ ਚ ਆ ਗਏ ਆਪਾਂ ਉਰੇ।
ਚੁਤਾਲੀ ਘੰਟੇ ਬੜਵਾਲੀ ਮੋਰਿੰਡੇ ਤੋਂ ਜੀ।
ਚਾਰ ਘੰਟੇ ਜਾਮ ਵੀ ਲੱਗਿਆ ਰਿਹਾ ਆਪਾਂ ਨੂੰ।
ਹਾਂ, ਚਾਲੀ ਲਾ ਲਓ, ਚਾਰ ਉਹ ਨਿਕਲ ਗਿਆ ਨਾ ਵਿੱਚੋਂ ਭਾਜੀ। ਤੇ ਆਉਣਾ ਕਿੰਨਾ ਸਫ਼ਰ ਰਹਿ ਗਿਆ ਹੋਊ ਭਾਜੀ ਤੁਹਾਡਾ?
ਹੁਣ ਰਹਿ ਗਿਆ ਸਾਢੇ ਸਾਢੇ ਚਾਰ ਸੌ ਰਹਿ ਗਿਆ।
ਸਾਢੇ ਚਾਰ ਸੌ ਨਾ, ਤੇ ਰਾਤ ਨੂੰ ਜਾਣੀ ਜਾ ਲੱਗੂਗੇ ਨਾ ਭਾਜੀ।
ਹਾਂ, ਕੋਸ਼ਿਸ਼ ਤਾਂ ਆਹੀ ਆ।
ਹਾਂ, ਧੰਨਵਾਦ ਭਾਜੀ ਪਹਿਲਾਂ ਤਾਂ ਤੁਹਾਡਾ ਬਹੁਤ ਜਿਹੜਾ ਲਾਤਾ ਇੱਥੇ।
ਉਹ ਮਹਾਰਾਜ ਸਾਡਾ ਕਾ ਧੰਨਵਾਦ,
ਦੂਜੀ ਇੱਕ ਗੱਲ ਹੋਰ ਆਪਾਂ ਦੱਸ ਦਈਦੀ ਹੁੰਦੀ ਆ, ਆਪਾਂ ਜੱਕੀ ਦਾ ਨਗਾ ਅੱਗੇ ਵੀ ਵੀਡੀਓ ਦੇ ਆ।
ਧੰਨਵਾਦ ਤੁਹਾਡਾ।
ਇੱਥੇ ਤੱਕ ਆਪਾਂ ਭਾਜੀ ਹੁਣਾਂ ਨਾਲ ਆਏ ਆ, ਇੱਥੇ ਤੱਕ ਕਿ ਚਾਹ ਪਾਣੀ ਰੋਟੀ ਪਾਣੀ ਸਭ ਭਾਜੀ ਹੁਣੀ ਖਿਲਾਇਆ ਆਪਾਂ ਨੂੰ।
ਉਹ ਮਹਾਰਾਜ ਸਾਡਾ ਕੀ ਆ, ਤੁਹਾਡਾ ਹੀ ਆ ਸਾਰਾ।
ਇਹਦੇ ਵਿੱਚ ਕੋਈ ਨਹੀਂ ਆਪਾਂ ਨੂੰ ਜਗਣ ਵਾਲੀ ਗੱਲ ਹੈਗੀ, ਤੇ ਇੱਕ ਰੁਪਈਏ ਦਾ ਆਪਣਾ ਕੋਈ ਖਰਚਾ ਨਹੀਂ ਹੋਇਆ ਇੱਥੇ ਤੱਕ ਆਉਣ ਦਾ। ਬਹੁਤ ਬਹੁਤ ਧੰਨਵਾਦ ਯਾਰ ਭਾਜੀ।
ਮਹਾਰਾਜ ਧੰਨਵਾਦ ਤੁਹਾਡਾ, ਤੁਸੀਂ ਆਪ ਸਾਨੂੰ ਮੌਕਾ।
ਦਿੱਤਾ। ਸੁਭਾਗ ਬਖਸ਼।
ਨਹੀਂ ਨਹੀਂ, ਆ ਬਾਈ ਸਾਡਾ ਸੈਕੰਡ ਡਰਾਈਵਰ। ਕਿੱਦਾਂ ਭਾਜੀ? ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਨਾਂ ਤਾਂ ਦੱਸ ਦੇ ਆਪਣਾ ਪਹਿਲਾਂ ਬੰਦਿਆਂ ਨੂੰ।
ਹਮਾਰਾ ਮੇਰਾ ਨਾਮ ਬਲਵੀਰ ਸਿੰਘ।
ਸਾਲਾ ਹਮਾਰਾ ਕਹਿੰਦਾ, ਹਮਾਰਾ ਭਰਾਵਾ ਪੰਜਾਬ ਤੋਂ ਹੀ ਆ। ਨਾਂ ਦੱਸੀ ਪਹਿਲਾਂ ਮੇਰਾ ਵੀਰ, ਦੱਸੀ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਹਾਂ ਫਤਿਹ ਫਤਿਹ ਮੇਰਾ ਵੀਰ।
ਮੇਰਾ ਨਾਮ ਹੈ ਜੀ ਬਲਵੀਰ ਸਿੰਘ, ਪਿੰਡ ਮੇਰਾ ਬ- ਬੜਵਾਲੀ।
ਬ ਬੜੀ ਬੜਵਾਲੀ ਪਿੰਡ ਤੋਂ ਹੀ ਇਹ ਵੀ ਬਾਈ ਆਪਣੀ ਗਗਨਦੀਪ ਭਾਜੀ ਉਹਨਾਂ ਦੇ ਪਿੰਡ ਤੋਂ, ਇੱਕੇ ਪਿੰਡ ਦੇ ਆ ਸਰਪੰਚ ਬਾਈ ਤੇ ਆਪਣੇ ਭੀਰੀ ਭਾਜੀ।
ਹਾਂ ਜੀ।
ਹੋਰ ਕੁਛ ਕਹਿਣਾ ਵੀਰੀ?
ਬਸ ਜੈ ਜੈਕਾਰਾ ਬਾਬਾ ਜੀ। ਚਲ।
ਨਹੀਂ ਨਹੀਂ, ਚੜ੍ਹਦੀ ਕਲਾ ਮਾਲਕ।
ਤੁਹਾਡੀ ਯਾਤਰਾ ਭਾਈ।
ਚਲੋ ਠੀਕ ਹੈ ਭਾਜੀ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਭਾਜੀ। ਹਾਂ ਠੀਕ ਹੈ ਜੀ। ਲਓ ਜੀ, ਰਾਣੀ ਸੁੰਦਰਾ ਕਰ ਲਈ ਬਾਈ ਨੇ ਸਟਾਰਟ ਆਪਣੇ ਨੇ। ਤੇ ਬਾਈ ਹੁਣਾਂ ਦਾ ਸਫ਼ਰ ਰਹਿ ਗਿਆ ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਦਾ। ਬਰਦਵਾਨ ਆਪਣੇ ਬੰਗਾਲ ਚ ਪੈਂਦਾ ਆ, ਉੱਥੇ ਦਾ ਗੇੜਾ ਆ ਵੀਰੇ ਹੁਣਾਂ ਕੋਲ। ਆਲੂ ਲੱਦੇ ਹੋ ਆ ਆਪਣੇ ਏਰੀਏ ਦੇ ਵਿੱਚੋਂ, ਜਲੰਧਰ ਦੇ ਵਿੱਚੋਂ, ਖਹਿਰੇ ਵਾਲਿਆਂ ਦੇ। ਉਹ ਇੱਕ ਆਪਣੇ ਹੈਗਾ ਆ ਸੰਘਾ ਫਾਰਮ, ਇੱਕ ਖਹਿਰਾ। ਇਹ ਲਾਂਬੜੇ ਕੋਲ ਭਰਿਓ ਆਲੂ। ਇਹ ਆਲੂ ਨਾਰਮਲ ਆਲੂ ਜਿਹੜੇ ਖਾਣ ਵਾਲੇ ਆਲੂ ਉਹ ਨਹੀਂ, ਇਹ ਬੀਜ ਆਲੂਆਂ ਦਾ ਜਿਹੜੇ ਬੀਜਣੇ ਆ।